ਫੇਸਬੁੱਕ ਤੇ ਲਾਈਵ ਦੀ। ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਤਿੰਨ ਦਿਨ ਤੋਂ ਸਾਰੇ ਪੁੱਛ ਰਹੇ ਨੇ ਹੋਲੀ ਪਲਾਨਸ ਕੀ ਨੇ, ਤੇ ਮੈਂ ਕਿਹਾ ਦੱਸ ਦਈਏ ਸਾਡੇ ਹੋਲੀ ਪਲਾਨਸ ਕੀ ਨੇ। ਤੇ ਇਹ ਰੀਲ, ਇਹ ਵੀਡੀਓ ਉਹਨਾਂ ਨੂੰ ਭੇਜੋ ਜਿਨ੍ਹਾਂ ਨੂੰ ਕੋਈ ਫਰਕ ਨਹੀਂ ਪੈਂਦਾ, ਆਪਣੇ ਹੋਲੀ ਪਲਾਨਸ ਦੇ ਨਾਲ ਨਾਲ ਇੱਕ ਆ ਵੀ ਐਡ ਔਨ ਪਲਾਨ ਕਰ ਲੈਣ। ਅਸੀਂ ਆ ਜੀ ਮਾਡਲ ਟਾਊਨ ਲੁਧਿਆਣੇ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ, ਟਿਊਸ਼ਨ ਟਿਊਸ਼ਨ ਮਾਰਕੀਟ ਦੇ ਕੋਲ, ਜਿਹਨੂੰ ਕੁਲਚਾ ਲੈਂਡ ਮਾਰਕੀਟ ਵੀ ਕਿਹਾ ਜਾਂਦਾ। ਮੈਂ ਤੁਹਾਨੂੰ ਮਾੜਾ ਜਿਹਾ ਤੁਹਾਡੇ ਹੋਲੀ ਪਲਾਨਸ ਜੋ ਵੀ ਹੋਣਗੇ, ਚਲੋ ਮੁਬਾਰਕਬਾਦ ਹੋਵੇ ਤੁਹਾਨੂੰ ਹੋਲੀ ਤੁਹਾਡੀ। ਰੰਗਾ ਭਰੀ ਜ਼ਿੰਦਗੀ ਹੈ, ਇੱਕ ਦੂਜੇ ਦੇ ਮੂੰਹ ਤੇ ਰੰਗ ਸੁੱਟਣੇ ਆਪਾਂ ਤੇ ਮਨਾਣੀ ਚਾਹੀਦੀ ਹੈ। ਜ਼ਰੂਰੀ ਨਹੀਂ ਕਿ ਹਰ ਤਿਉਹਾਰ ਨੂੰ ਮੈਂ ਟਾਰਗੇਟ ਜਿਹਾ ਕਰਕੇ ਕਹਾਂ ਕਿ ਨਹੀਂ ਤੁਸੀਂ ਆਪਣੀ ਹੋਲੀ ਤੇ ਨਾ ਪੈਸੇ ਉਡਾਓ, ਨਾ ਪਾਰਟੀ ਕਰੋ, ਹਨਾ। ਮੈਂ ਕਹਿੰਦਾ ਸਭ ਕੁਝ ਕਰੋ, ਪਰ ਉਹਦੇ ਨਾਲ ਨਾਲ ਜੇ ਤੁਹਾਨੂੰ ਇਹ ਵੀ ਕਰਕੇ ਖੁਸ਼ੀ ਮਿਲਦੀ ਹੈ ਜਾਂ ਕੋਈ ਫਰਕ ਨਹੀਂ ਪੈਂਦਾ ਤਾਂ ਜ਼ਰੂਰ ਕਰੋ। ਸਾਡੇ ਕੋਲ ਆ ਪੇਸ਼ੈਂਟ ਆਏ ਹੋਏ ਨੇ, ਇਹਨਾਂ ਤੋਂ ਸ਼ੁਰੂ ਕਰ ਲੈਂਦੇ। ਇਹ ਮਾਨਸੇ ਤੋਂ ਆਏ ਨੇ, ਇਹ ਪਿੰਡ ਤੋਂ ਨੇ ਇਹਨਾਂ ਦੇ, ਇਹ ਮਾਨਸੇ ਤੋਂ ਭਾਈ ਸਾਹਿਬ ਆਏ ਨੇ। ਦੋਨੋਂ ਚੂਲੇ ਖਰਾਬ ਨੇ, ਇਲਾਜ ਕਰਾਉਣ ਜੋਗੇ ਪੈਸੇ ਨਹੀਂ, ਦਰਦ ਨਾਲ ਰੋਜ਼ ਦਰਦ ਦੀਆਂ ਗੋਲੀਆਂ ਖਾ ਖਾ ਕੇ ਰਾਤ ਕੱਟਦੇ ਨੇ ਆਪਣੀ ਤੇ ਗੁਜ਼ਾਰਾ ਕਰ ਰਹੇ ਨੇ। ਜੇ ਕੋਈ ਆਪਣੀ ਹੋਲੀ ਆਪਣੇ ਰੰਗ, ਕਹਿੰਦੇ ਰੰਗ ਕਿਸੇ ਦੇ ਮੂੰਹ ਤੇ ਸੁੱਟਣ ਦੀ ਬਜਾਏ ਕਿਸੇ ਦੀ ਜ਼ਿੰਦਗੀ 'ਚ ਰੰਗ ਭਰੋ, ਉਹਨੂੰ ਕਹਿੰਦੇ ਨੇ ਹੈਪੀ ਹੋਲੀ। ਵਿੱਚ ਹੀ ਮੈਂ ਵੀ ਕੋਈ ਇਹ ਨਹੀਂ ਕਿ ਮੈਂ ਇਕੱਲਾ ਗਿਆਨ ਦੇਣ ਨੂੰ। ਅੱਗੇ ਮਾਤਾ ਜੀ ਨੇ ਵਿਚਾਰੇ, ਇਹਨਾਂ ਦੀ ਬਾਂਹ ਟੁੱਟੀ ਪਈ ਹੈ। ਕਦੋਂ ਤੋਂ ਮਾਤਾ ਜੀ?
ਤੇ ਪੰਜ ਮਹੀਨੇ ਹੋ ਗਏ, ਮੇਰਾ ਕੋਈ ਇਲਾਜ ਨਹੀਂ ਹੈਗਾ। ਮੇਰੇ ਬੱਚੇ ਨਸ਼ੇੜੀ ਆ, ਮੈਂ ਇੱਕ ਰੋਟੀ ਕਾਗਜ਼ ਚੁੱਕ ਕੇ ਰੋਟੀ ਖਾਣੀ ਆ, ਉਹ ਵੀ ਬੈਠੀ ਆ ਮੈਂ ਹੁਣ।
ਪੰਜ ਪੰਜ ਮਹੀਨਿਆਂ ਤੋਂ ਇਸ ਮਾਂ ਦੀ ਬਾਂਹ ਟੁੱਟੀ ਪਈ ਹੈ,
ਗੁਆਂਢੀ ਦੇ ਦਿੰਦੇ, ਖਾ ਲੈਣੀ ਆ ਮੈਂ ਕੋਈ।
ਕੋਈ ਇਲਾਜ ਜੋਗੇ ਪੈਸੇ ਨਹੀਂ।
ਨਾ ਨਾ ਕੋਈ ਪੈਸੇ ਨਹੀਂ ਹੈਗਾ ਮੇਰੇ।
ਤੇ ਡਾਕਟਰ ਨੇ ਕਿੰਨੇ ਪੈਸੇ ਮੰਗੇ ਸੀ ਇਲਾਜ ਲਈ?
ਚਾਲੀ ਹਜ਼ਾਰ ਰੁਪਇਆ।
ਪੰਜ ਮਹੀਨੇ ਪਹਿਲਾਂ ਇਸ ਮਾਂ ਕੋਲ ਡਾਕਟਰ ਨੇ ਚਾਲੀ ਹਜ਼ਾਰ ਰੁਪਏ ਮੰਗਿਆ। ਅੱਜ ਉਹ ਬਾਂਹ ਬਾਂਹ ਉਹੀ ਟੇਢੀ ਬਾਂਹ ਲੈ ਕੇ, ਟੁੱਟੀ ਬਾਂਹ ਲੈ ਕੇ ਪੰਜ ਮਹੀਨਿਆਂ ਤੋਂ ਤੜਪ ਰਹੀ ਹੈ। ਇਹਦੇ ਲਈ ਕੀ ਹੈ ਹੋਲੀ? ਇਹਦੇ ਲਈ ਕੀ ਹੈ happy Diwali, happy Lohri, happy Holi? Happy ਤਾਂ ਯਾਰ ਅਮੀਰ ਤਿਉਹਾਰ ਤਾਂ ਅਮੀਰ ਲੋਕਾਂ ਦੇ ਹੁੰਦੇ ਨੇ, ਮਾੜੇ ਲੋਕਾਂ ਦੇ ਕੀ ਤਿਉਹਾਰ? ਅੱਗੇ ਆ ਜਾਓ। ਇਹ ਬੱਚੀ ਦੇ ਹਜੇ ਪਿਤਾ ਜੀ ਕੱਲ੍ਹ ਹੀ ਪੂਰੇ ਹੋਏ ਨੇ, ਇਹਨਾਂ ਦਾ ਭਰਾ, ਇਹਨਾਂ ਦਾ ਪਿਤਾ। ਇਹ ਭਾਈ ਸਾਹਿਬ ਅੱਜ ਤੋਂ ਸਾਡੇ ਕੋਲ ਤਿੰਨ ਕੁ ਮਹੀਨੇ ਪਹਿਲਾਂ ਆਏ, ਇਹਨਾਂ ਦੇ ਬ੍ਰਦਰ ਦੀ ਲੱਤ ਕੱਟੀ ਜਾਣੀ ਸੀ। ਔਰ ਮੈਂ ਆਪਣੀ ਲਾਈਫ 'ਚ ਬਹੁਤ ਘੱਟ ਲੋਕ ਦੇਖਦਾ ਜਿਹੜੇ ਆਪਣੇ ਪਰਿਵਾਰ ਲਈ ਮੇਰੇ ਮੂਹਰੇ ਰੋਂਦੇ ਨੇ, ਖਾਸ ਕਰ ਭਰਾ। ਅੱਜ ਭਰਾਵਾਂ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਕਿ ਭਰਾ ਭਰਾ ਨਹੀਂ ਰਹੇ, ਚਿੱਟੇ ਖੂਨ ਹੋ ਗਏ। ਮੈਨੂੰ ਲੱਗਦਾ ਕਿ ਇਹ ਸਮਾਜ 'ਚ ਨਾ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਵੀ ਕਿਤੇ ਭਰਾਵਾਂ ਦੀਆਂ ਚੰਗੀਆਂ ਮਾੜੀਆਂ ਐਗਜ਼ਾਮਪਲਸ ਹੁੰਦੀਆਂ ਹੋਣਗੀਆਂ, ਅੱਜ ਵੀ ਹੈਗੀਆਂ। ਇਹ ਭਰਾ ਨੂੰ ਮੈਂ ਆਪਣੇ ਭਰਾ ਲਈ ਰੋਂਦੇ ਦੇਖਿਆ ਅੱਜ ਤੋਂ ਚਾਰ ਮਹੀਨੇ ਪਹਿਲਾਂ। ਉਹਦੀ ਲੱਤ ਵੱਢੀ ਜਾਣੀ ਸੀ ਤੇ ਇਹਨਾਂ ਕੋਲ ਆਪਣੇ ਭਰਾ ਦੀ ਲੱਤ ਵਢਾਉਣ ਜੋਗੇ ਪੈਸੇ ਨਹੀਂ ਸੀ। ਇਹ ਸਾਡੇ ਕੋਲ ਆਏ, ਮਹਾਰਾਜ ਨੇ ਕਿਰਪਾ ਕੀਤੀ, ਚਲੋ ਡੋਨਰ ਆਏ, ਇਹਨਾਂ ਦੀ ਲੱਤ, ਇਹਨਾਂ ਦੇ ਭਰਾ ਦੀ ਲੱਤ ਵੱਢ ਕੇ ਇਲਾਜ ਹੋ ਗਿਆ। ਕੱਲ ਇਹਨਾਂ ਦਾ ਭਰਾ ਪੂਰਾ ਹੋ ਗਿਆ। ਔਰ ਦੇਖੋ ਇਤਫਾਕ ਕਿ ਇਹਨਾਂ ਦੀ ਕੋਈ ਔਲਾਦ ਨਹੀਂ ਸੀ ਤੇ ਭਰਾ ਦੇ ਆ ਦੋਨੋਂ ਜਵਾਕ ਨੇ, ਤੇ ਇਹਨਾਂ ਦੋਨਾਂ ਜਵਾਕਾਂ ਦੀ ਮਾਂ ਛੱਡ ਕੇ ਚਲੀ ਗਈ ਕਿਉਂਕਿ ਉਹਦੇ ਬਾਪ ਦੀ ਲੱਤ ਕੱਟੀ ਜਾਣੀ ਸੀ ਤੇ ਕੱਲ ਬਾਪ ਪੂਰਾ ਹੋ ਗਿਆ। ਹੁਣ ਘਰ ਦੇ ਵਿੱਚ ਆ ਤਾਇਆ ਤਾਈ ਨੇ ਤੇ ਇਹ ਹੁਣ ਬੱਚਿਆਂ ਦੇ ਅੱਗੇ ਪਰਵਰਿਸ਼ ਕਿੱਥੋਂ ਹੋਏਗੀ? ਇਹ ਭਾਜੀ ਨੇ ਸਾਡੇ, ਇਹਨਾਂ ਦੇ ਪਾਪਾ ਨੇ, ਉਹਨਾਂ ਦੀ ਕੈਂਸਰ ਦੀ ਦਵਾਈ ਚੱਲ ਰਹੀ ਹੈ, ਗਲੇ 'ਚ ਕੈਂਸਰ ਆ ਗਿਆ, ਮਦਰ ਐਕਸਪਾਇਰ ਹੋ ਗਏ। ਇਹ ਵਿਚਾਰਾ ਭਰਾ ਸਾਡਾ ਤਿੰਨ ਮਹੀਨੇ ਤੋਂ ਕੰਮ ਨਹੀਂ ਕਰ ਪਾ ਰਿਹਾ। ਇੰਨਾ ਖੁਦਗਰਜ਼ ਵੀਰ ਹੈ, ਅਸੀਂ ਵੀਹ ਵਾਰੀ ਕਹਿਤਾ ਕਿ ਵੀਰੇ ਕੋਈ ਫਾਈਨੈਂਸ਼ੀਅਲੀ ਹੈਲਪ ਲੈ ਲਓ, ਕੋਈ ਰਾਸ਼ਨ ਦੀ ਮਦਦ ਲੈ ਲਓ, ਕਹਿੰਦੇ ਨਹੀਂ ਭਾਜੀ ਪੈਸੇ ਨਹੀਂ ਚਾਹੀਦੇ, ਇਲਾਜ ਦੀ ਜੇ ਕੋਈ ਹੈਲਪ ਹੋ ਸਕਦੀ ਤਾਂ ਕਰ ਦਿਓ।
ਇਹਨਾਂ ਲਈ ਕੀ ਹੋਏਗੀ ਹੋਲੀ? ਕੀ ਇਹ ਮਨਾਣਗੇ ਹੋਲੀ ਕੱਲ ਵਾਲੀ? ਕੋਈ ਨਹੀਂ ਮਨਾਏਗਾ। ਇਹ ਭਾਈ ਸਾਹਿਬ ਨੇ, ਇਹਨਾਂ ਦੇ ਦੰਦ ਲੱਗਣੇ ਨੇ, ਇਹਨਾਂ ਦੇ ਦੋ ਦੰਦ ਲੱਗਣੇ, ਇਲਾਜ ਕਰਾਉਣ ਵਾਸਤੇ ਪੈਸੇ ਨਹੀਂ ਹੈਗੇ। ਇਦਾਂ ਦੀਆਂ ਹੋਰ ਕਹਾਣੀਆਂ ਨੇ ਪਿੱਛੇ। ਉਹ ਮੁੰਡੇ ਦੇ ਵਿਚਾਰੇ ਦੇ ਚੂਲੇ ਪੈਣੇ ਨੇ ਦੋਨੋਂ, ਜਵਾਨ ਮੁੰਡਾ ਸਤਾਈ ਸਾਲ ਦਾ, ਚੂਲੇ ਪੈਣੇ ਨੇ ਦੋਨੋਂ। ਪਰ ਸਾਡੇ ਇੱਥੇ ਸੋਸ਼ਲ ਮੀਡੀਆ ਤੇ ਲੋਕ ਕਹਿੰਦੇ ਨੇ ਯਾਰ ਕਿ ਵਾਇਰਲ ਹੀ ਤਮਾਸ਼ਬੀਨੀ ਹੁੰਦੀ ਹੈ। ਅੱਜ ਕੱਲ ਸੋਸ਼ਲ ਮੀਡੀਆ ਤੇ ਤੁਸੀਂ ਵਾਇਰਲ ਹੋਣਾ ਹੋਵੇ ਨਾ, ਜਾਂ ਕਿਸੇ ਨੂੰ ਗਾਲ ਕੱਢ ਲਓ ਜਾਂ ਕੋਈ ਕੰਟਰੋਵਰਸੀ ਕਰ ਲਓ, ਸਾਰਾ ਮੀਡੀਆ ਵੀ ਉਹਦੇ ਮਗਰ ਲੱਗ ਜਾਏਗਾ। ਕੀ ਗੱਲ, ਮੀਡੀਆ ਨੂੰ ਆ ਜਗ੍ਹਾ ਬਾਰੇ ਪਤਾ ਨਹੀਂ? ਕੀ ਮੀਡੀਆ ਇੱਥੇ ਆ ਕੇ ਮੈਨੂੰ ਸਾਈਡ ਤੇ ਕਰਕੇ ਇਹਨਾਂ ਮਰੀਜ਼ਾਂ ਦੇ ਇੰਟਰਵਿਊਜ਼ ਕਰ ਸਕਦਾ? ਮੈਂ ਕਹਿੰਦਾ ਕਿ ਮੇਰੇ ਤੇ ਬਿਲਕੁਲ ਨਾ ਜਾਓ। ਹੋ ਸਕਦਾ ਮੇਰੇ 'ਚ ਸੌ ਕਮੀਆਂ ਹੋਣ, ਮੈਂ ਕੋਈ ਚੰਗਾ ਇਨਸਾਨ ਨਾ ਹੋਵਾਂ। ਯਾਰ ਇਹ ਤਾਂ ਚੰਗੇ ਇਨਸਾਨ ਨੇ, ਇਹ ਤਾਂ ਸੱਚੇ ਇਨਸਾਨ ਨੇ। ਕੀ ਆਪਣੀ ਤੁਸੀਂ ਮਿਹਨਤ ਦੀ ਕਮਾਈ ਦੇ ਵਿੱਚੋਂ ਸੌ, ਪੰਜ ਸੌ, ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਜਿੰਨੀ ਤੁਹਾਡੀ ਜੇਬ ਅਲਾਉ ਕਰਦੀ ਹੈ, ਤੁਸੀਂ ਇੱਥੇ ਆ ਸਕਦੇ ਹੋ। ਇਸ ਵਾਰੀ ਹੋਲੀ ਮਨਾਉਣ ਦਾ ਤਰੀਕਾ ਬਦਲੋ, ਰੰਗ ਵੀ ਸੁੱਟੋ, ਹੋਲੀ ਵੀ ਮਨਾਓ, ਪਰ ਧਿਆਨ ਨਾਲ ਕੋਈ ਸੱਟ ਫੇਟ ਨਾ ਲੱਗ ਜਾਵੇ, ਕੋਈ ਤੁਹਾਡੇ ਐਕਸੀਡੈਂਟ ਨਾ ਹੋ ਜਾਵੇ, ਕਿਉਂਕਿ ਉਹ ਹੁੱਲੜਬਾਜੀ ਮੋਟਰਸਾਈਕਲਾਂ ਤੇ ਕੱਲ ਹੋਣੀ ਹੋਈ ਹੋਣੀ ਹੈ। ਔਰ ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਅਸੀਂ ਆਪਣੇ ਟਾਈਮ 'ਚ ਕੀਤੀ ਹੈ, ਅਸੀਂ ਕਦੀ ਨਹੀਂ ਕੀਤੀ। ਸਾਡੇ ਘਰਦਿਆਂ ਨੇ ਕਦੀ ਸਾਨੂੰ ਇਹ ਅਲਾਉ ਹੀ ਨਹੀਂ ਕੀਤਾ ਕਿ ਜਾ ਕੇ ਮੋਟਰਸਾਈਕਲ ਤੇ ਹੂਟਰ ਮਾਰ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰੋ। ਦਿਲ ਹੀ ਨਹੀਂ ਕਰਦਾ, ਐਦਾਂ ਦਾ ਦਿਲ ਸ਼ੁਰੂ ਤੋਂ ਹੀ ਨਹੀਂ ਹੈਗਾ ਕਿ ਕਿਸੇ ਨੂੰ ਅਸੀਂ ਤੰਗ ਕਰੀਏ। ਪਰ ਮੈਂ ਇੱਕ ਛੋਟੀ ਜਿਹੀ ਰਿਕੁਐਸਟ ਇਸ ਹੋਲੀ ਦੇ ਉਤਸਵ ਤੇ ਕਰਨਾ ਚਾਹੁੰਦਾ ਕਿ ਇਹ ਹੋਲੀ ਕਿਸੇ ਦੀ ਜ਼ਿੰਦਗੀ 'ਚ ਰੰਗ ਸੁੱਟ ਕੇ ਮਨਾਓ, ਕਿਸੇ ਨੂੰ ਦਵਾਈ ਲੈ ਕੇ ਦਿਓ। ਉਸ ਉਸ ਬੱਚਿਆਂ ਤੇ ਜਿਨ੍ਹਾਂ ਦਾ ਬਾਪ ਪੂਰਾ ਹੋਇਆ ਕੱਲ, ਇਹਨਾਂ ਦੀ ਸਕੂਲ ਦੀ ਫੀਸ ਭਰ ਕੇ ਹੋਲੀ ਮਨਾਓ। ਉਹ ਮੁੰਡਾ ਜਿਹੜਾ ਸਤਾਈ ਸਾਲ ਦਾ, ਜਿਹਦੇ ਚੂਲਿਆਂ ਦਾ ਆਪਰੇਸ਼ਨ ਹੋਣਾ, ਉਹਨੂੰ ਮਦਦ ਕਰਕੇ ਜਿਹੜੀ ਤੁਸੀਂ ਆਪਣੀ ਹੋਲੀ ਮਨਾਓ। ਇਹ ਵਿਚਾਰਾ ਵੀਰ ਜਿਹੜਾ ਸਾਡੇ ਕੋਲ ਬੈਠਾ, ਇਹਨਾਂ ਦੇ ਪਾਪਾ ਦੀ ਮਦਦ ਕਰਕੇ ਤੁਸੀਂ ਹੋਲੀ ਮਨਾਓ। ਇਹ ਹੈ ਸਹੀ ਤਰੀਕਾ ਹੋਲੀ ਮਨਾਉਣ ਦਾ। ਬਾਕੀ ਕਰਨਾ ਸਾਰਿਆਂ ਨੇ ਉਹੀ ਹੈ ਜੋ ਉਹਨਾਂ ਦਾ ਦਿਲ ਕਰਦਾ। ਪਰ ਮੈਂ ਸੰਗਤ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਜਰੂਰ ਵੱਧ ਤੋਂ ਵੱਧ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਜਿਹਦੇ ਨਾਲ ਇਹ ਵੀਡੀਓ ਦਾਨੀ ਸੱਜਣਾ ਤੱਕ ਪਹੁੰਚੇ। ਇਹ ਵੀ ਬਹੁਤ ਵੱਡੀ ਸੇਵਾ ਹੈ। ਜੇ ਕੋਈ ਡੋਨਰ ਇਹ ਵੀਡੀਓ ਦੇਖਣ ਵਾਲਾ ਘਰ ਬਹਿ ਕੇ ਸਾਡੀ ਵੀਡੀਓ ਨੂੰ WhatsApp ਗਰੁੱਪਾਂ ਦੇ ਵਿੱਚ ਲਾਈਕ, ਕਮੈਂਟ, ਸ਼ੇਅਰ ਕਰਦਾ, ਅੱਗੇ ਰੀਪੋਸਟ ਕਰਦਾ, ਉਹਦੇ ਨਾਲ ਇਹ ਵੀਡੀਓ ਲੋੜਵੰਦ ਮਰੀਜ਼ਾਂ ਤੱਕ ਵੀ ਪਹੁੰਚਦੀ ਹੈ। ਕਿਉਂਕਿ ਇਹ ਜਿਹੜੇ ਪੇਸ਼ੈਂਟਸ ਨੇ, ਇੱਕ ਵੀਰ ਸਾਡੇ ਕੋਲ, ਉਹ ਵਿਚਾਰਾ ਅੰਮ੍ਰਿਤਸਰ ਤੋਂ ਆਇਆ ਹੋਇਆ। ਆਜੋ ਵੀਰ। ਇਹ ਵਿਚਾਰਾ ਅੰਮ੍ਰਿਤਸਰ ਤੋਂ ਆਇਆ ਹੋਇਆ, ਭਾਵੇਂ ਹੀ ਉਹਦੇ ਕੋਲ ਜੇਬ 'ਚ ਫੋਨ ਹੈ ਨਹੀਂ, ਪਰ ਕਿਸੇ ਨਾ ਕਿਸੇ ਦੀ ਕਿਸੇ ਨਾ ਕਿਸੇ ਦੇ ਫੋਨ 'ਚ ਵੀਡੀਓ ਦੇਖ ਕੇ ਆਇਆ। ਤੁਹਾਡਾ ਕੀ ਨਾਮ ਹੈ ਵੀਰੇ?
ਰਣਜੀਤ ਸਿੰਘ ਵਾਲ।
ਰਣਜੀਤ ਸਿੰਘ। ਤੁਹਾਡੇ ਕੋਲ ਤਾਂ ਫੋਨ ਹੈ ਨਹੀਂ, ਫਿਰ ਤੁਸੀਂ ਵੀਡੀਓਜ਼ ਕਿੱਥੇ ਦੇਖੀਆਂ ਸਾਡੀਆਂ?
ਇਸ ਤਰ੍ਹਾਂ ਕਿ ਕੋਈ ਯਾਰ ਦੋਸਤ ਕੋਈ ਵੇਖ ਵੂਖ ਕੇ।
ਦੇਖੋ ਹੁਣ ਇਹ ਮਰੀਜ਼ ਹੈ ਵਿਚਾਰਾ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਪੈਸ਼ਲ ਲੁਧਿਆਣੇ ਆ ਗਿਆ। ਸਿਰ ਦੇ ਵਿੱਚ ਪੇਨ ਹੋ ਰਹੀ ਹੈ ਦੋ ਸਾਲਾਂ ਤੋਂ, ਮੈਂ ਦਿਹਾੜੀ ਨਹੀਂ ਕਰ ਪਾ ਰਿਹਾ। ਔਰ ਕਰਦਾ ਪਤਾ ਕੀ ਹੈ? ਬਾਥਰੂਮ ਸਾਫ਼ ਕਰਨ ਦੀ ਸੇਵਾ ਕਰਦਾ ਹੈ ਹਰਮੰਦਰ ਸਾਹਿਬ, ਗੋਲਡਨ ਟੈਂਪਲ। ਅੱਜ ਉਹਦੇ ਕੋਲ, ਅੱਜ ਮੈਨੂੰ ਕਹਿੰਦਾ ਪੈਸੇ ਨਹੀਂ ਚਾਹੀਦੇ, ਮੈਂ ਅੰਮ੍ਰਿਤਸਰ ਤੋਂ ਸਪੈਸ਼ਲ ਇੱਥੇ ਆਪਣੀ ਮਦਦ ਲਈ ਆਇਆ ਕਿ ਮੈਨੂੰ ਕੋਈ ਮੇਰੀ ਦਵਾਈ ਕਰਾ ਦਿਓ, ਇਲਾਜ ਕਰਾ ਦਿਓ। ਯਾਰ ਭਟਕ ਰਹੇ ਨੇ ਸਾਡੇ ਵੀਰ। ਕੱਲਾ ਪੰਜਾਬ ਬਚਾ ਲਓ ਗੱਲਾਂ ਨਾਲ, ਪੌਡਕਾਸਟਾਂ ਤੇ ਬਹਿ ਕੇ ਪੰਜਾਬ ਨਹੀਂ ਬਚਣਾ ਭਾਈ। ਇੱਕ ਪੌਡਕਾਸਟਰ ਹੋਣ ਦੇ ਨਾਤੇ ਬੜਾ ਦਿਲ ਕਰਦਾ ਕਈ ਵਾਰੀ ਮੈਂ ਸਮਾਜ ਦੇ ਬਹੁਤ ਢਿੱਡ ਫੋਲ ਫੋਲ ਖੁਲਾਸੇ ਕਰਾਂ, ਪਰ ਉਹ ਲੋਕਾਂ ਦੇ ਪੈਰ ਲੱਤਾਂ ਭਾਰ ਨਹੀਂ ਝੱਲਣੀਆਂ। ਚੈਰੀਟੇਬਲ ਦੇ ਨਾਮ ਤੇ ਜੋ ਚੋਰੀਟੇਬਲ ਹਸਪੀਟਲ ਚੱਲ ਰਹੇ ਨੇ, ਮੈਂ ਦੱਸ ਨਹੀਂ ਸਕਦਾ ਕਿ ਦਾਨ ਦੀ ਕਿਸ ਲੈਵਲ ਤੇ ਦੁਰਵਰਤੋਂ ਹੋ ਰਹੀ ਹੈ ਲੋਕਾਂ ਦੇ ਪੈਸੇ ਦੀ। ਬਹੁਤ ਜ਼ਿਆਦਾ ਲੋਕਾਂ ਦੇ ਦਾਨ ਦੇ ਪੈਸੇ ਦੀ ਦੁਰਵਰਤੋਂ ਹੋ ਰਹੀ ਹੈ। ਜੇ ਕਿਸੇ ਨੂੰ ਕੋਈ ਵਹਿਮ ਕੱਢਣਾ ਹੋਵੇ ਤਾਂ ਸਾਡੇ ਕੋਲ ਆ ਕੇ ਸ਼ਾਮੀ ਦੋ ਘੰਟੇ ਬਹਿ ਜਾਵੇ।
ਵੱਡੇ ਵੱਡੇ ਹਸਪੀਟਲ ਜਿਹੜੇ ਪਰਮਾਤਮਾ ਦੇ ਨਾਮ ਤੇ ਖੋਲੇ ਹੋਏ ਨੇ, ਨਿਰੀ ਲੁੱਟ, ਲੋਕਾਂ ਕੋਲ ਡੋਨੇਸ਼ਨਾਂ ਵੀ ਲੈ ਰਹੇ ਨੇ, ਦਾਨ ਵੀ ਲੈ ਰਹੇ ਨੇ, ਪਰ ਫਿਰ ਵੀ ਇਲਾਜ ਨਹੀਂ ਕਰ ਰਹੇ। ਔਰ ਉਹਨਾਂ ਨੂੰ ਦੇਖ ਕੇ ਮੇਰੇ ਵਰਗਾ ਬੰਦਾ ਤਾਂ ਚਲੋ ਬੋਲ ਹੀ ਨਹੀਂ ਸਕਦਾ ਨਾ, ਕਿਉਂਕਿ ਫਿਰ ਤੁਹਾਨੂੰ ਪਤਾ ਹੈ ਫਿਰ ਗੱਲਬਾਤ ਤਾਂ ਹੁੰਦੀ ਨਹੀਂ, ਸਿੱਧੀਆਂ ਗੋਲੀਆਂ ਤਲਵਾਰਾਂ ਮਾਰਨ ਦੀਆਂ ਹੀ ਗੱਲਾਂ ਹੁੰਦੀਆਂ, ਕਿਉਂਕਿ ਜਿੱਥੇ ਤਰਕ ਮੁੱਕ ਜਾਂਦਾ ਨਾ ਫਿਰ ਉੱਥੇ ਗੋਲੀ ਆਉਂਦੀ, ਜਿੱਥੇ ਤਰਕ ਮੁੱਕ ਜਾਂਦਾ ਉੱਥੇ ਥੱਪੜ ਆਉਂਦਾ। ਜਦੋਂ ਬੰਦੇ ਕੋਲ ਟੇਬਲ ਟਾਕ ਮੁੱਕ ਜਾਂਦੀ ਹੈ ਨਾ, ਫਿਰ ਉਹ ਬਹਿਸ ਤੇ, ਗਾਲਾਂ ਤੇ, ਗੋਲੀ ਤੇ, ਤਲਵਾਰ ਤੇ ਆਉਂਦਾ। ਨਹੀਂ ਤਾਂ ਹਰ ਮਸਲੇ ਦਾ ਹੱਲ, ਹਰ ਗੱਲ ਡਿਬੇਟ ਤੇ ਬਹਿ ਕੇ ਨਿਬੜੀ ਜਾ ਸਕਦੀ ਹੈ। ਜੇ ਕਿਸੇ ਨੂੰ ਲੱਗਦਾ ਕਿ ਹਾਂ ਭਾਈ ਮੈਂ ਗਲਤ ਬੋਲਦਾ, ਮੇਰੇ ਗੱਲਾਂ 'ਚ ਕੋਈ ਤੱਥ ਨਹੀਂ ਹੈ, ਮੇਰੇ ਤੋਂ ਬੈਟਰ ਵੀ ਕੋਈ ਹੋਰ ਇੱਥੇ ਕੋਈ ਹੋਰ ਸੁਜੈਸ਼ਨਸ ਹੋ ਸਕਦੀਆਂ ਨੇ, ਤਾਂ ਆਓ ਸਾਡੇ ਕੋਲ। ਮੈਂ ਓਪਨ ਸੱਦਾ ਦਿੰਦਾ, ਪਰ ਮੈਂ ਲੋਕਾਂ ਨੂੰ ਹੀ ਜਾਗਰੂਕ ਕਰਨਾ ਚਾਹੁੰਦਾ। ਦੇਖੋ, ਮੈਂ ਸਮਾਜ 'ਚ ਚੋਰਾਂ ਨੂੰ ਨਹੀਂ ਕਹਿ ਸਕਦਾ ਕਿ ਚੋਰੀ ਨਾ ਕਰੋ। ਹਜ਼ਾਰਾਂ ਕਰੋੜਾਂ ਸਾਲਾਂ ਤੋਂ ਜਦੋਂ ਤੋਂ ਦੁਨੀਆ ਬਣੀ ਹੈ, ਕਿਉਂਕਿ ਇਹ ਫੁਰਨਾ ਵੀ ਤਾਂ ਪਰਮਾਤਮਾ ਦਾ ਹੀ ਪਾਇਆ ਹੋਇਆ ਨਾ ਚੋਰੀ ਕਰਨਾ। ਨਹੀਂ ਤਾਂ ਇਨਸਾਨ ਦੀ ਇੰਨੀ ਔਕਾਤ ਨਹੀਂ ਕਿ ਉਹ ਆਪਣੇ ਥਾਟ ਦੇ ਅਗੇਂਸਟ ਚਲਾ ਜਾਵੇ। ਜੇ ਇਨਸਾਨ ਦੇ ਦਿਲ ਦੇ ਵਿੱਚ ਇਹ ਗੱਲ ਆਂਦੀ ਹੈ ਕਿ ਮੈਂ ਕਿਸੇ ਦਾ ਹੱਕ ਮਾਰ ਲਵਾਂ, ਉਹ ਥਾਟ ਵੀ ਪਰਮਾਤਮਾ ਵੱਲੋਂ ਹੀ ਉਹਨੂੰ ਬਖਸ਼ਿਆ ਹੋਇਆ, ਕਿਉਂਕਿ ਸੋਚਣ ਦੀ ਸ਼ਕਤੀ ਤਾਂ ਤਾਂ ਹੀ ਮਿਲੀ ਨਾ ਜੇ ਅਕਾਲ ਪੁਰਖ ਨੇ ਸੋਚਣ ਲਈ ਤੁਹਾਨੂੰ ਤਾਕਤ ਦਿੱਤੀ। ਇਹਦੇ ਨਾਲ ਨਾਲ ਚੰਗੇ ਲੋਕ ਵੀ ਸਮਾਜ 'ਚ ਹੈਗੇ ਨੇ। ਮੈਂ ਸਿਰਫ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਬੁੱਧੀ ਦਾ ਪ੍ਰਯੋਗ ਕਰੋ। ਮੈਂ ਸਮਾਜ ਦੇ ਵਿੱਚ ਚੋਰਾਂ ਨੂੰ ਚੋਰੀ ਕਰਨੋਂ ਨਹੀਂ ਰੋਕ ਸਕਦਾ। ਜਿਹਦਾ ਦਾਅ ਲੱਗੇਗਾ ਉਹ ਠੱਗੀ ਮਾਰੇਗਾ, ਉਹ ਕੁੰਡੀ ਮਾਰੇਗਾ ਹੀ ਮਾਰੇਗਾ। ਪਰ ਜਿਹੜੇ ਠੱਗੀ ਮਰਵਾਉਣ ਵਾਲੇ ਲੋਕ ਨੇ, ਪੈਸੇ ਦੀ ਦੁਰਵਰਤੋਂ ਕਰਵਾਉਣ ਵਾਲੇ ਦਾਨੀ, ਉਹ ਬਦਲਣ, ਉਹ ਆਪਣੇ ਦਾਨ ਨੂੰ ਬੜੇ ਧਿਆਨ ਨਾਲ ਵਰਤਣ, ਬੜੇ ਸੋਚ ਸਮਝ ਕੇ ਦਾਨ ਦੇਣ। ਸ਼ਾਮ ਨੂੰ ਲੁਧਿਆਣੇ ਸੱਤ ਤੋਂ ਨੌਂ, ਤਿੰਨ ਸੌ ਪੈਂਹਠ ਦਿਨ ਅਸੀਂ ਬੈਠਦੇ ਹਾਂ ਆਪਣੀ ਟੀਮ ਦੇ ਨਾਲ। ਬੈਠੋ ਵੀਰੇ, ਸੌਰੀ ਮੈਂ ਤੁਹਾਨੂੰ ਬੁਲਾਇਆ, ਬੈਠੋ। ਅਸੀਂ ਤਿੰਨ ਸੌ ਪੈਂਹਠ ਦਿਨ ਆਪਣੀ ਟੀਮ ਦੇ ਨਾਲ, ਸਾਡੀਆਂ ਭੈਣਾਂ ਵੀ ਵਲੰਟੀਅਰ ਨੇ, ਇਹ ਵੀਰ ਵੀ ਸਾਡੇ ਵਲੰਟੀਅਰ ਨੇ, ਇਹ ਵੀ ਵਲੰਟੀਅਰ ਨੇ, ਇਹ ਡੋਨਰ ਨੇ, ਯੂਕੇ ਤੋਂ ਆਏ ਨੇ। ਇਹ ਜਿੰਨੇ ਵੀ ਵੀਡੀਓ ਦੇ ਵਿੱਚ ਤੁਸੀਂ ਚਿਹਰੇ ਦੇਖ ਰਹੇ ਹੋ, ਇਹ ਸਾਰੇ ਨਾਨ ਪੇਡ, ਬਿਨਾਂ ਤਨਖਾਹੀਆਂ, ਬਿਨਾਂ ਪੈਸੇ ਤੋਂ ਸਾਰੇ ਆਉਂਦੇ ਨੇ। ਤੁਸੀਂ ਵੀ ਇਹਨਾਂ ਵਾਂਗੂ ਆ ਕੇ ਬਹਿ ਸਕਦੇ ਹੋ, ਕੋਈ ਪੈਸੇ ਨਹੀਂ, ਕੋਈ ਕੁਛ ਨਹੀਂ, ਬਰਾਬਰ ਬੈਠੋ ਸਾਡੇ ਆ ਕੇ ਤਿੰਨ ਸੌ ਪੈਂਹਠ ਦਿਨ ਸ਼ਾਮੀ ਸੱਤ ਤੋਂ ਨੌਂ। ਸਾਨੂੰ ਦੱਸੋ ਕਿ ਕਿੱਥੇ ਅਸੀਂ ਹੋਰ ਬੈਟਰ ਕਰ ਸਕਦੇ ਹਾਂ, ਕਿੱਥੇ ਅਸੀਂ ਗਲਤ ਹਾਂ, ਕਿੱਥੇ ਅਸੀਂ ਸਹੀ ਹਾਂ। ਸਹੀ ਤਾਂ ਚਲੋ ਛੱਡੋ, ਸਾਨੂੰ ਕੋਈ ਸ਼ਾਬਾਸ਼ੀ ਦੀ ਕੋਈ ਲੋੜ ਨਹੀਂ, ਪਰ ਸਾਨੂੰ ਬੇਨਤੀ ਹੈ ਕਿ ਕਿਉਂਕਿ ਲੋਕ ਜਿਹੜੇ ਮੇਰੇ ਕੋਲ ਆਉਂਦੇ ਨੇ ਬੜੀ ਉਮੀਦ ਨਾਲ ਆਉਂਦੇ ਨੇ। ਇੱਕ ਸਾਡੇ ਕੋਲ ਮਾਤਾ ਜੀ ਜਿਨ੍ਹਾਂ ਦੇ ਕੱਲ ਮੈਂ ਘਰ ਗਿਆ ਸੀਗਾ, ਉਹਨਾਂ ਦੇ ਮੁੰਡੇ ਦੇ ਚੂਲੇ ਪੈਣੇ ਨੇ ਦੋਨੋਂ। ਹੁਣ ਦੋਨੋਂ ਚੂਲਿਆਂ ਦਾ ਖਰਚਾ ਡਾਕਟਰ ਨੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੱਸਿਆ। ਹੁਣ ਉਹਦੇ ਵਾਸਤੇ ਮਾਇਆ ਨਾਲ ਹੱਲ ਹੋਣਾ, ਇਕੱਲਾ ਗੱਲਾਂ ਨਾਲ ਤਾਂ ਹੱਲ ਹੋਣਾ ਨਹੀਂ। ਤੇ ਹਰ ਬੰਦਾ ਜਿਹੜਾ ਵੀ ਵੀਡੀਓ ਦੇਖ ਰਿਹਾ, ਅਸੀਂ ਗੁਰੂ ਦਾ ਹੁਕਮ ਤਾਂ ਸਾਰੇ ਹੀ ਮੰਨਦੇ ਹਾਂ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹਨੂੰ ਮੰਨਣਾ ਵੀ ਸ਼ੁਰੂ ਕਰੀਏ। ਕੱਲਾ ਗੱਲਾਂ ਨਾਲ ਹੀ ਨਾ ਕਹੀ ਜਾਈਏ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਇਹਨੂੰ ਅਸਲ ਵੇ ਦੇ ਵਿੱਚ ਇੰਪਲੀਮੈਂਟ ਕਰੋ, ਸਿੱਧਾ ਲੋੜਵੰਦ ਤੱਕ ਆਪਣੀ ਮਾਇਆ ਪਹੁੰਚਾਓ। ਕੋਈ ਨਹੀਂ ਤੁਹਾਨੂੰ ਮੇਰੇ ਵਰਗੇ ਵਿਚੋਲਿਆਂ ਨੂੰ ਵਿੱਚ ਪਾ ਕੇ ਮਾਇਆ ਦੇਣ ਦੀ ਲੋੜ ਨਹੀਂ।
ਆਓ ਸ਼ਾਮ ਨੂੰ ਸਾਡੇ ਨਾਲ ਬੈਠੋ। ਲੋਕੀ ਕਹਿੰਦੇ ਨੇ ਸਾਡੇ ਕੋਲ ਸਮਾਂ ਹੈ ਨਹੀਂ। ਕਿਉਂ ਭਾਈ? ਜਦੋਂ ਕਰੋਨਾ ਆਇਆ ਸੀਗਾ ਤਾਂ ਵੱਡੇ ਵੱਡੇ ਦਿੱਗਜ ਕੀ, ਪੂਰੀ ਦੁਨੀਆ ਹੀ ਸ਼ਾਂਤ ਹੋ ਗਈ ਸੀ ਨਾ, ਕਿਉਂਕਿ ਜਦੋਂ ਉਹਦੀ ਮਾਰ ਪਈ ਸੀ, ਕਰੋਨਾ ਆਇਆ ਦੁਨੀਆ ਦੇ ਵਿੱਚ, ਤਾਂ ਹਾਲਾ ਲਾਲਾ ਪੈ ਗਈ, ਸਾਰੇ ਘਰ ਬਹਿ ਗਏ ਸੀ। ਤਾਂ ਸ਼ਾਂਤੀ ਨਾਲ ਆਪ ਹੀ ਸਾਲ 'ਚ ਇੱਕ ਦਿਨ ਕੱਢ ਕੇ ਬਰਥਡੇ ਵਾਲਾ ਚੁਣ ਲਓ, ਕੋਈ ਮਹੀਨੇ 'ਚ ਇੱਕ ਦਿਨ ਚੁਣ ਲਓ, ਕੋਈ ਹਫ਼ਤੇ 'ਚ ਇੱਕ ਦਿਨ ਚੁਣ ਲਓ। ਇਹੀ ਸੋਚ ਲਓ ਕਿ ਯਾਰ ਅਸੀਂ ਕਿਤੇ ਨਾ ਕਿਤੇ ਗੁਰੂ ਸਾਹਿਬ ਦੀ ਡਿਊਟੀ ਵੀ ਕਰਨ ਜਾ ਰਹੇ ਹਾਂ, ਉਹਨਾਂ ਦੀ ਸੇਵਾ ਕਰਨ ਜਾ ਰਹੇ ਹਾਂ। ਸ਼ਾਮ ਨੂੰ ਲੁਧਿਆਣੇ ਮਾਡਲ ਟਾਊਨ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ ਅਸੀਂ ਬੈਠਦੇ ਹਾਂ। ਆ ਕੇ ਇਹਨਾਂ ਦੀਆਂ ਦੁਆਵਾਂ ਲਓ, ਅਸੀਸਾਂ ਲਓ। ਵੀਡੀਓ ਨੂੰ ਸ਼ੇਅਰ ਕਰਨਾ ਵੀ ਬਹੁਤ ਵੱਡਾ ਪੁੰਨ ਹੈ ਤੇ ਸਾਨੂੰ ਸੁਜੈਸ਼ਨ ਜ਼ਰੂਰ ਦਿਓ ਕਮੈਂਟ ਕਰਕੇ। ਤੇ ਜੇ ਕੋਈ ਤੁਹਾਡੇ ਆਲੇ ਦੁਆਲੇ ਕੋਈ ਲੋੜਵੰਦ ਮਰੀਜ਼ ਹੈ, ਜਿਹਨੂੰ ਕੋਈ ਮੈਡੀਕਲੀ ਹੈਲਪ ਦੀ ਲੋੜ ਹੈ, ਕੋਈ ਦਵਾਈਆਂ, ਕੋਈ ਆਪਰੇਸ਼ਨ, ਕੋਈ ਸਲਾਹ, ਕੋਈ ਟੈਸਟ, ਜ਼ਰੂਰ ਸਾਡੇ ਕੋਲ ਭੇਜਿਓ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਕਰਿਓ। ਇੱਕ ਵਾਰੀ ਫਿਰ ਤੁਹਾਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ, ਰਾਧੇ ਰਾਧੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।